ਤੁਸੀਂ ਦੇਖ ਰਹੇ ਜੇ Max 24 Punjab news channel. ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਪਿੰਡ ਘਰਿਆਲਾ 'ਚ ਗਰੀਬ ਪਰਿਵਾਰ ਦੇ ਕੱਚੇ ਕੋਠੇ ਦੀ ਡਿੱਗੀ ਛੱਤ, ਤੰਬੂ ਬਣਾ ਕੇ ਰਹਿਣ ਨੂੰ ਮਜਬੂਰ ਹੋਇਆ ਪਰਿਵਾਰ। ਉਡੀਕ ਕਰ ਰਿਹਾ ਕਿਸੇ ਸਮਾਜ ਸੇਵੀ ਦਾ ਰਾਹ। ਗਰੀਬ ਪਰਿਵਾਰ ਨੇ ਸਮਾਜ ਸੇਵੀਆਂ ਤੋਂ ਲਾਈ ਮਦਦ ਦੀ ਗੁਹਾਰ। ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਆਉਂਦੇ ਪਿੰਡ 'ਚ ਗਰੀਬ ਪਰਿਵਾਰ ਦੇ ਕੱਚੇ ਕੋਠੇ ਦੀ ਛੱਤ ਡਿੱਗਣ ਕਾਰਨ ਪਰਿਵਾਰ ਤੰਬੂ ਹੇਠ ਰਹਿਣ ਨੂੰ ਹੋਇਆ ਮਜਬੂਰ। ਇਸ ਮੌਕੇ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਨੇ ਦੱਸਿਆ ਕਿ ਜੋ ਪਿਛਲੇ ਦਿਨੀ ਭਾਰੀ ਬਾਰਿਸ਼ ਹੋਈ ਸੀ, ਉਸ ਦੇ ਚੱਲਦਿਆਂ ਸਾਡੇ ਕੱਚੇ ਕੋਠੇ ਦੀ ਛੱਤ ਡਿੱਗ ਗਈ ਹੈ, ਜਿਸ ਕਾਰਨ ਅਸੀਂ ਸਮਾਨ ਬਾਹਰ ਰੱਖਿਆ ਹੋਇਆ ਅਤੇ ਤੰਬੂ ਬਣਾ ਕੇ ਉਸ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਚੁੱਕੇ ਹਾਂ। ਇਸ ਮੌਕੇ ਪੀੜਤ ਪਰਿਵਾਰ ਨੇ ਸਮਾਜ ਸੇਵੀਆਂ ਤੋਂ ਮੰਗ ਕਰਦਿਆਂ ਕਿਹਾ ਕਿ ਸਾਨੂੰ ਇੱਕ ਕੋਠਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਅਸੀਂ ਆਪਣਾ ਪਰਿਵਾਰ ਲੈ ਕੇ ਇੱਕ ਛੱਤ ਹੇਠ ਬੈਠ ਜਾਈਏ। ਉਹਨਾਂ ਦਾ ਕਹਿਣਾ ਹੈ ਕਿ ਛੱਤ ਡਿੱਗਣ ਕਾਰਨ ਸਾਡੀ ਕਿਸੇ ਵੀ ਰਿਸ਼ਤੇਦਾਰ ਅਤੇ ਪਿੰਡ ਦੇ ਮੋਤਬਾਰ ਦੇ ਵੱਲੋਂ ਬਾਂਹ ਨਹੀਂ ਫੜੀ ਗਈ। ਤੁਸੀਂ ਵੀ ਦੇਖੋ ਪੱਤਰਕਾਰ ਹੈਪੀ ਸਬਰਾਨ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਂ ਨੀਲਮ ਆ ਜੀ।
ਤੇ ਕਿਹੜਾ ਪਿੰਡ ਆ?
ਪਿੰਡ ਘਰਿਆਲਾ ਜੀ।
ਹਾਂਜੀ?
ਘਰਿਆਲਾ।
ਤੇ ਕੀ ਗੱਲ ਹੋਈ ਆ ਕਮਰੇ ਨੂੰ?
ਵੀਰ ਜੀ, ਮੀਂਹਾਂ ਦੇ ਵਿੱਚ ਡਿੱਗ ਪਈ ਆ ਛੱਤ। ਸਮਾਨ ਮੇਰਾ ਬਾਹਰ ਪਿਆ ਜੀ, ਮੈਂ ਤੰਬੂ ਲਾ ਕੇ ਸਮਾਨ ਬਾਹਰ ਰੱਖਿਆ ਹੋਇਆ ਵਾ। ਹਾਂਜੀ, ਤੇ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ।
ਇਹ ਕਮਰਾ ਇਹੋ ਕੱਚਾ ਹੀ ਆ?
ਇਹੋ ਜੀ ਕੱਚਾ ਹੀ ਆ ਜੀ ਕਮਰਾ। ਮੇਰੇ ਬਾਥਰੂਮ ਵੀ ਡਿੱਗਣ ਵਾਲੇ ਆ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੇ ਜੀ ਚਾਰ ਸੀਗੇ, ਦੋ ਕਾਕੇ ਮੇਰੇ ਇਲਾਜ ਕੋਲੋਂ ਚਲੇ ਗਏ ਆ, ਹੁਣ ਮੇਰਾ ਕਾਕਾ ਤੇ ਗੁੜੀਆ ਹੀ ਆ ਜੀ।
ਹਾਂਜੀ।
ਹਾਂਜੀ।
ਉਹਨਾਂ ਨੂੰ ਕੀ ਗੱਲ ਹੋਈ ਸੀ?
ਉਹਨਾਂ ਦਾ ਜੀ ਇਸ ਤਰ੍ਹਾਂ ਮੰਜੇ ਤੇ ਹੀ ਰਿਹਾ ਵਾ ਜੀ 8 ਸਾਲ ਕਾਕਾ ਮੇਰਾ। 8 ਸਾਲ ਬਾਅਦ ਮੁੱਕ ਗਿਆ। ਇੱਕ 1.75 ਸਾਲ ਦਾ ਸੀ ਜੀ, ਉਹ ਵੀ ਇਲਾਜ ਕੋਲੋਂ ਹੀ ਚਲਾ ਗਿਆ।
ਤੇ ਪਤੀ ਤੁਹਾਡੇ ਕੀ ਕੰਮ ਕਰਦੇ ਆ?
ਉਹ ਜੀ ਇਸ ਤਰ੍ਹਾਂ ਦਿਹਾੜੀ ਦੱਪਾ ਹੀ ਆ ਜੀ।
ਦਿਹਾੜੀ ਦੱਪਾ ਕਰਦੇ ਆ?
ਹਾਂਜੀ।
ਤੇ ਘਰ ਦਾ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਗੁਜ਼ਾਰਾ ਇਸ ਤਰ੍ਹਾਂ ਹੀ ਵੀਰ ਜੀ, ਦਿਹਾੜੀ ਦੱਪਾ ਕਰਕੇ ਲਿਆਉਂਦੇ ਆ ਤੇ ਫੇਰ ਹੀ ਵੀਰ ਜੀ ਗੁਜ਼ਾਰਾ ਹੁੰਦਾ ਵਾ।
ਹਾਂਜੀ।
ਹਾਂਜੀ।
ਤੇ ਹੁਣ ਤੁਸੀਂ ਬਿਨਾਂ ਛੱਤ ਤੋਂ ਰਹਿ ਰਹੇ ਹੋ?
ਬਿਨਾਂ ਛੱਤ ਤੋਂ ਵੀਰ ਜੀ, ਤਰਪਾਲ ਦੇ ਥੱਲੇ ਸਮਾਨ ਪਿਆ ਆ ਮੇਰਾ, ਬਿਨਾਂ ਛੱਤ ਤੋਂ ਆ ਜੀ।
ਤੇ ਬਿਨਾਂ ਛੱਤ ਤੋਂ ਹੀ ਆ।
ਹਾਂਜੀ।
ਤਾਂ ਕੀ ਬੇਨਤੀ ਕਰੋਗੇ ਹੁਣ?
ਮੈਂ ਬੇਨਤੀ ਕਰਦੇ ਹਾਂ ਵੀਰ ਜੀ, ਮੇਰੀ ਕੋਈ ਹੱਥ ਜੋੜ ਕੇ ਬੇਨਤੀ ਆ ਕਿ ਮੇਰੀ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ, ਜਿਹੜਾ ਮੇਰਾ ਕਮਰਾ ਇੱਕ ਤਿਆਰ ਹੋ ਜਾਵੇ।
ਕੋਈ ਪਿੰਡ ਦੇ ਮੋਹਤਬਰਾਂ ਨੇ ਨਹੀਂ ਦੱਸਿਆ ਇਹਦੇ ਬਾਰੇ ਕੀ?
ਦੱਸਿਆ ਜੀ, ਅਜੇ ਕੋਈ ਨਹੀਂ ਕੋਈ ਕਰਦਾ ਪਿਆ ਜੀ।
ਨਹੀਂ, ਕਿ ਸਰਪੰਚ ਨਾਲ ਨਹੀਂ ਕੀਤੀ ਗੱਲ?
ਸਰਪੰਚਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜਦੋਂ ਕਮਰੇ ਆਉਣਗੇ ਉਦੋਂ ਤੁਹਾਡੇ ਪਾਈ ਜਾਊਗਾ।
ਹਾਂਜੀ।
ਹਜੇ ਤੁਹਾਡਾ ਕਮਰਾ ਨਹੀਂ ਗਾ ਆਇਆ। ਅੱਛਾ। ਬਹੁਤ ਵਾਰ ਫਾਰਮ ਭਰ ਕੇ ਦਿੱਤੇ ਆ ਜੀ।
ਹਾਂਜੀ।
ਹਾਂਜੀ।
ਤੇ ਕੋਈ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ?
ਨਾ ਜੀ, ਰਿਸ਼ਤੇਦਾਰ ਨੇ ਕਿਸੇ ਨੇ ਨਹੀਂ ਮਦਦ ਕੀਤੀ, ਰਿਸ਼ਤੇਦਾਰਾਂ ਨੂੰ ਜਵਾਬ ਦੇ ਦਿੱਤਾ ਜੀ।
ਹਾਂਜੀ।
ਮੇਰਾ ਸਹੁਰਾ ਪਰਿਵਾਰ ਹੈ ਜੀ, ਉਹਨਾਂ ਨੇ ਵੀ ਮੈਨੂੰ ਕੁਛ ਨਹੀਂ ਦਿੱਤਾ, ਉਹਨਾਂ ਵੀ ਘਰੋਂ ਇਦਾਂ ਹੀ ਕੱਢ ਦਿੱਤਾ ਜੀ।
ਹਾਂਜੀ।
ਹਾਂਜੀ।
ਤੇ ਰਹਿਣ ਵਾਲਾ ਤੇ ਜਦੋਂ ਰਹਿੰਦੇ ਉਦੋਂ ਬੜੀ ਮੁਸ਼ਕਲ ਦਾ?
ਬਹੁਤ ਜੀ, ਬਹੁਤ ਜੀ। ਮੇਰੇ ਤਾਂ ਬਾਥਰੂਮ ਵੀ ਡਿੱਗੇ ਹੋਏ ਆ ਜੀ।
ਹਾਂਜੀ।
ਮੈਨੂੰ ਜਗ੍ਹਾ ਵੀ ਕਿਸੇ ਨੇ ਦਿੱਤੀ ਸੀ।
ਅੱਛਾ।
ਹਾਂਜੀ।
ਤੇ ਨਹੀਂ, ਜਗ੍ਹਾ ਹੁਣ ਇਹ ਤੁਹਾਡੀ ਆਪਦੀ ਆ ਕਿ ਕਿਸੇ ਦੀ?
ਇਹ ਵੀਰ ਜੀ ਕਿਸੇ ਦੀ ਜਗ੍ਹਾ, ਕਾਮਰੇਡ ਸੀਗੇ ਇੱਥੇ ਜੀ ਬਲਵਿੰਦਰ ਸਿੰਘ, ਉਹਨੇ ਦਿੱਤੀ ਜੀ ਮੈਨੂੰ ਜਗ੍ਹਾ ਆਪਦੀ ਘਰ ਦੀ ਰਹਿਣ ਵਾਸਤੇ।
ਅੱਛਾ ਜੀ।
ਹਾਂਜੀ।
ਵੈਸੇ ਦਾਨ ਹੀ ਕੀਤੀ ਸਾਨੂੰ?
ਹਾਂਜੀ, ਦਾਨ ਕੀਤੀ ਹੈ ਜੀ।
ਤੇ ਮੰਨ ਲਓ ਕਿ ਜੇ ਇਹਦੇ ਵਿੱਚ ਕੋਈ ਕਮਰਾ ਤੁਹਾਨੂੰ ਕੋਈ ਪਾ ਕੇ ਦੇ ਦੇ ਕੋਈ ਦਾਨੀ ਵੀਰ, ਤਾਂ ਕੋਈ ਇਤਰਾਜ਼ ਤਾਂ ਨਹੀਂ?
ਹਾਂਜੀ। ਹਾਂਜੀ। ਨਾ ਜੀ। ਨਹੀਂ ਜੀ, ਉਹਨਾਂ ਨੂੰ ਕੋਈ ਇਤਰਾਜ਼ ਨਹੀਂਗਾ ਜੀ।
ਹਾਂਜੀ।
ਹਾਂਜੀ।
ਠੀਕ ਹੈ।
ਹਾਂਜੀ।
ਮੰਨ ਲਓ ਕਿ ਜੇਕਰ ਤੁਹਾਡੇ ਨਾਲ ਕਿਸੇ ਨੇ ਕੋਈ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਹਾਂਜੀ, 75290 94907।
ਹਾਂਜੀ। ਇੱਕ ਵਾਰੀ ਦੁਬਾਰਾ ਦੱਸ ਦਿਓ।
75290 94907।
ਨਾਂ ਦੱਸ ਦਿਓ ਆਪਦਾ।
ਮੇਰਾ ਨਾਂ ਨੀਲਮ ਆ ਜੀ।
ਹਾਂਜੀ।
ਹਾਂਜੀ। ਬੇਟੇ ਮੇਰੇ ਦਾ ਨਾਂ ਜੀ ਸਾਗਰ, ਘਰਿਆਲਾ ਜੀ।
ਉਹ ਪੱਟੀ ਲਾਗੇ ਜਿਹੜਾ ਘਰਿਆਲਾ?
ਹਾਂਜੀ।
ਤੇਰਾ?
ਵੀਰ ਜੀ ਸੁਮਨ।
ਕਿਹੜਾ ਪਿੰਡ ਆ?
ਘਰਿਆਲਾ।
ਤੇ ਕੀ ਗੱਲ ਹੋਈ ਹੈ, ਛੱਤ ਕਿਸ ਤਰ੍ਹਾਂ ਡਿੱਗੀ?
ਵੀਰ ਜੀ, ਸਾਡੀ ਛੱਤ ਡਿੱਗ ਪਈ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਸਰਪੰਚ ਮੈਂਬਰ ਨੇ ਵੀ। ਅਸੀਂ ਜਿਹਦੇ ਕੋਲ ਜਾਂਦੇ ਉਹ ਵੀ ਕਹਿ ਦਿੰਦਾ ਕਿ ਨਹੀਂ।
ਸਰਪੰਚ ਨੇ ਵੀ ਨਹੀਂ ਕੀਤੀ?
ਹਾਂਜੀ, ਨਹੀਂ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਸਾਨੂੰ।
ਸਰਪੰਚ ਵਾਲੇ ਗਏ ਹੋਏ ਆ?
ਹਾਂਜੀ।
ਤਾਂ ਫਿਰ ਕੀ
ਉਹਨਾਂ ਨੇ ਕਿਹਾ ਨਹੀਂ, ਤੁਹਾਡਾ ਕੋਠਾ ਨਹੀਂ ਆਇਆ। ਅਸੀਂ ਬੜੀ ਵਾਰ ਗਏ ਆ ਤੇ ਹੁਣ ਸਾਡੀ ਛੱਤ ਡਿੱਗ ਗਈ ਤੇ ਅਸੀਂ ਤਰਪਾਲ ਲਾ ਕੇ ਬੈਠੇ ਹੋਏ ਆ।
ਤੇ ਕਿੰਨਾ ਕੁ ਜਿਹੜਾ ਮੁਸ਼ਕਲਾਂ ਦਾ ਤੁਹਾਨੂੰ ਇਹ ਸਾਹਮਣਾ ਕਰਨਾ ਪੈ ਰਿਹਾ?
ਬੜਾ ਵੀਰ ਜੀ, ਸਾਨੂੰ ਪਤਾ ਜਿਵੇਂ ਬਾਰਿਸ਼ ਹੁੰਦੀ ਅਸੀਂ ਕਿਵੇਂ ਰਹਿੰਦੇ ਕਰਦੇ ਆ। ਸਾਡੀ ਕਿਸੇ ਨੇ, ਸਾਡੇ ਭੈਣ ਭਰਾਵਾਂ ਨੇ ਵੀ ਨੀ ਸਾਡੇ ਪੁੱਛਿਆ।
ਇਹ ਰਿਸ਼ਤੇਦਾਰ ਨੇ ਕੋਈ ਮਦਦ ਨਹੀਂ ਕੀਤੀ?
ਨਹੀਂ ਵੀਰ ਜੀ, ਉਹਨਾਂ ਨੇ ਵੀ ਸਾਨੂੰ ਘਰੋਂ ਕੱਢਤਾ।
ਅੱਛਾ, ਹੁਣ ਇੱਥੇ ਰਹਿ ਰਹੇ ਤੁਸੀਂ?
ਹਾਂਜੀ। ਬਾਬੇ ਸ਼ੇਰ ਸ਼ਾਹ ਮੰਮਾ ਮੇਰੀ ਦੁਕਾਨ ਲਾ ਕੇ ਤੇਲ ਪ੍ਰਸ਼ਾਦ ਦੀ ਤੇ ਫੇਰ ਅਸੀਂ ਗੁਜ਼ਾਰਾ ਕਰਦੇ ਘਰ ਦਾ।
ਅੱਛਾ, ਵੀਰਵਾਰ ਪੀਰਾਂ ਦੀ ਜਗ੍ਹਾ ਤੇ ਦੁਕਾਨ ਲਾਉਂਦੇ ਆ?
ਹਾਂਜੀ। ਹਾਂਜੀ, ਤੇ ਪਾਪਾ ਮੇਰੇ ਐਵੇਂ ਦਿਹਾੜੀ ਧੱਪਾ ਕਰਦੇ ਆ।
ਹਾਂਜੀ।
ਹਾਂਜੀ, ਤਾਂ ਅਸੀਂ ਇਹੀ ਕਹਿੰਦੇ ਕਿ ਸਾਡਾ ਕੋਈ ਨਾ ਕੋਈ ਮਦਦ ਕਰ ਦਿਓ।
ਤਾਂ ਮੰਨ ਲਓ ਕਿ ਜੇ ਕਿਸੇ ਨੇ ਕੋਈ ਸੰਪਰਕ ਕਰਨਾ ਹੋਵੇ, ਤੁਹਾਡਾ ਕੋਈ ਫੋਨ ਨੰਬਰ?
ਹਾਂਜੀ।
ਕਿੰਨਾ ਨੰਬਰ?
75290 94907।
ਹਾਂਜੀ। ਇੱਕ ਵਾਰੀ ਦੁਬਾਰਾ ਦੱਸ ਦਿਓ।
75290 94907।
ਪਿੰਡ ਦੱਸ ਦਿਓ।
ਘਰਿਆਲਾ।